ਤੇ ਇਹਦੀ ਕੁੱਪ ਦੀ ਜਾਣਕਾਰੀ ਦਿੰਨੇ ਆ ਤੁਹਾਨੂੰ ਥੋੜੀ ਜਿਹੀ ਕਿ ਕਿੰਨੇ ਰੁਪਈਆਂ ਦਾ ਆਹ ਸਿਸਟਮ ਜਾਇਆ ਇਹ ਤਰਪਾਲ ਜੀ, ਕਿੰਨੀਆਂ ਟਰਾਲੀਆਂ ਇਹਦੇ ਚ ਤੂੜੀ ਦੀਆਂ ਪੈ ਗਈਆਂ ਨਾ। ਤੇ ਇਹ ਪ੍ਰਸ਼ਾਦ ਕਣਕ ਦਾ ਕੋ ਸਾਡਾ ਢੋਲ ਭਰਨ ਦਾ ਤਰੀਕਾ ਆਹ ਹੈਗਾ। ਲੋਟੇ ਟੇਰਨ ਤੋਂ ਬਾਅਦ ਅਗਲਾ ਕੰਮ ਇਹ ਤੇ ਹੁੰਦਾ ਸੀਗਾ, ਛਿੱਬ ਬਣਦੀ ਹੁੰਦੀ ਸੀ ਦੁੱਧ ਰਿੜਕਣ ਵਾਲੀਆਂ ਮਧਾਣੀਆਂ ਪੁਰਾਣੇ ਸਮਾਨ ਵਾਲੀਆਂ। ਬੜਾ ਨਹੀਂ ਸੀਰੀਅਸ ਲੈ ਗਿਆ ਯਾਰ ਤੂੰ। ਤੇ ਮੈਂ ਇਹਨੂੰ ਕਿਹਾ ਬਚੂਗੀ, ਇਹ ਕਹਿੰਦਾ ਬਚਦੇ ਨਹੀਂ ਸਾਡੇ ਬਸ ਉਦੋਂ ਦੀ ਇਸੇ ਚੱਕਰ 'ਚ ਸ਼ਰਤਾਂ ਹੀ ਲਾਉਂਦਾ ਫਿਰਦਾ ਸੀ। ਮਾੜਾ ਜਿਹਾ ਮੈਂ ਵੀ ਦੇਖ ਪਾਣੀ ਦਾ ਕੀ ਪੀਣਾ ਜਦੋਂ ਠੰਡੇ ਹੋਰੇ ਬੈਠੇ ਆ ਕੋਲੇ। ਧੰਨਵਾਦ ਵਾਲੀ ਕੋਈ ਗੱਲ ਨਹੀਂ, ਜਦੋਂ ਢੋਲ ਭਰਨੇ ਹੋਏ ਉਹਦੀ ਫੋਨ ਕਰ ਦੂੰ ਤੈਨੂੰ ਮੈਂ। ਅੱਛਾ ਭਤੀਜਾ, ਪਿਆਰਾ ਭਤੀਜਾ, ਤਾਜ ਭਤੀਜਾ, ਕੀ ਹਾਲ ਆ ਲਾਡੀ ਪ੍ਰਧਾਨ?
ਹੋਰ ਜੀ
ਵਧੀਆ। ਤੇਰੇ ਕੁੱਪ ਦੀ ਵੀਡੀਓ ਬਣਾ ਲਈਏ, ਮਸ਼ਹੂਰ ਹੋ ਜੂਗਾ।
ਬਣਾ ਲਾ। ਪੂਰਾ ਹੁਣ ਵੀ ਮਸ਼ਹੂਰ ਹੈ ਪਿੰਡ 'ਚ, ਆਪਾਂ ਨਵਾਂ ਬੰਨ ਖੜਾ ਕਰਤਾ ਲਿਆ ਕੇ।
ਹਾਂ, ਤੇ ਕੁੱਪ ਦੀ ਵੀਡੀਓ ਦੀ ਗੱਲ ਇਹ ਕਹਿੰਦੇ ਆ ਬਈ ਅਸੀਂ ਕਿ ਸਾਡੇ ਏਰੀਏ 'ਚ ਇਹੋ ਜਿਹੇ ਕੁੱਪ ਬਹੁਤ ਘੱਟ ਲੱਗਦੇ ਆ, ਕਿ ਤਾਂ ਹੀ ਲਾਡੀ ਕਹੀ ਜਾਂਦਾ ਗਾ ਕਿ ਨਵਾਂ ਕੰਮ ਸ਼ੁਰੂ ਕਰਤਾ ਇਹ। ਤੇ ਇਹਦੀ ਕੁੱਪ ਦੀ ਜਾਣਕਾਰੀ ਦਿੰਨੇ ਆ ਤੁਹਾਨੂੰ ਥੋੜੀ ਜਿਹੀ ਕਿ ਕਿੰਨੇ ਰੁਪਈਆਂ ਦਾ ਆਹ ਸਿਸਟਮ ਜਾਇਆ ਇਹ ਤਰਪਾਲ ਜੀ, ਕਿੰਨੀਆਂ ਟਰਾਲੀਆਂ ਇਹਦੇ 'ਚ ਤੂੜੀ ਦੀਆਂ ਪੈ ਗਈਆਂ ਤੇ ਕਿੰਨਾ ਇਹ ਉੱਚਾ ਗਾ, ਹੈ ਨਾ ਲਾਡੀ?
ਹੂੰ
ਤੇ ਸਾਰਿਆਂ ਤੋਂ ਪਹਿਲਾਂ ਇਹਦੀ ਗੱਲ ਕਰਦੇ ਆ ਆਪਾਂ ਰੇਟ ਤੋਂ ਸ਼ੁਰੂ। ਲਾਡੀ, ਕਿੰਨੇ ਰੁਪਈਆਂ ਦਾ ਆਇਆ ਇਹ?
ਇਹ ਪੱਚੀ ਛੱਬੀ ਸੌ ਦਾ।
ਪੱਚੀ ਛੱਬੀ ਸੌ ਰੁਪਈਏ ਦਾ ਲਾਡੀ ਕਹਿੰਦਾ ਇਹ ਮਿਲ ਜਾਂਦਾ ਕੁੱਪ ਜਿਹਾ ਇਹ, ਤੇ ਲਗਭਗ ਤੇਰਾਂ ਫੁੱਟ ਉੱਚਾ ਇਹ ਹੈ ਨਾ। ਤੇ ਤੇਰਾਂ ਹੀ ਟਰਾਲੀਆਂ ਇਹਦੇ 'ਚ ਤੂੜੀ ਦੀਆਂ ਪਾਤੀਆਂ ਲਾਡੀ ਨੇ, ਤੇ ਸੱਠ ਫੁੱਟ ਦਾ ਇਹਦਾ ਘੇਰਾ ਗਾ, ਸਹੀ ਹੈ ਨਾ? ਤੇ ਕੋਈ ਦਿੱਕਤ ਇਹਦੇ 'ਚ ਤੁਹਾਨੂੰ ਲਾਉਣ ਚ ਆਈ ਹੋਵੇ ਤੂੜੀ ਪਾਉਣ 'ਚ?
ਨਾ ਨਾ, ਕੁਛ ਦਿੱਕਤ ਨਹੀਂ, ਬਸ ਮਾੜਾ ਜਿਹਾ ਐਂ ਵੀ ਉਹ ਜਿਹਨੇ ਬੰਦੇ ਨੇ ਪਹਿਲਾਂ ਤੂੜੀ ਤਾੜੀ ਪਾਉਂਦੇ ਆ, ਉਹਨਾਂ ਬੰਦੇ ਨੂੰ ਲਿਆ ਵੀ ਫਿਰ ਉਹ ਸਿੱਧਾ ਜਿਹਾ ਖੜਾ ਕਰ ਦਿੰਦੇ ਇਹਨੂੰ, ਨਹੀਂ ਟੇਢਾ ਜਿਹਾ ਹੋ ਜਾਂਦਾ ਇਹ।
ਹਾਂ, ਉਹੀ ਆਪਣੇ ਕਣਕ ਦੇ ਬੋਰੇ ਭਰਨ ਵਾਲੀ ਗੱਲਬਾਤ ਆ, ਹੈਨਾ?
ਹਾਂ, ਸਾਵੀਂ ਗੱਲ ਹੀ ਹੈ।
ਹਾਂ, ਵੀ ਉਹਦੇ ਖੁੰਝ ਜੀ ਨਾ ਬੈਠ ਜੇ ਕੋਈ।
ਹਾਂ,
ਠੀਕ ਹੈ, ਤੇ ਟਕਾ ਟਕਾਈ ਕਰੀ ਜਾਂਦੇ ਮੈਂ।
ਢੱਕਦੇ ਆਉਣੇ ਨੂੰ। ਕੱਲ ਹਵਾ ਵਾਲੀ ਸੀ, ਕੱਲ ਕਾਗਜ਼ ਖੜਿਆ ਨਹੀਂ, ਤੰਗ ਕਰੇ ਕਾਗਜ਼ਾਂ
ਹਾਂ, ਤੇ ਕੱਲ ਵਾਲੇ ਮੌਸਮ ਦੀ ਗੱਲ ਕਰੀਏ, ਕੱਲ ਰੱਬ ਆਇਆ ਸੀ ਕਈ ਕਵਾਲੇ ਲੈ ਕੇ ਚੱਕ ਕੇ ਬਾਬਾ ਤਿਆਰੀ ਕਰਕੇ, ਤੇ ਪਰ ਲੰਘ ਗਿਆ, ਖੈਰ ਸੁੱਖ ਰਹਿ ਗਈ ਕਿ ਹਾਂ।
ਕੱਲ ਖਿੱਚ ਖਿੱਚ ਲਵਾਤੀ ਰੱਬ ਨੇ।
ਤੇ ਰਾਤ ਇਹ ਮੰਡੇ ਪਏ ਸੀ ਉਸ ਟਾਈਮ ਢਕਣਾ ਮੂੰਹ ਨੇਰੇ ਜੇ। ਹਾਂ, ਲੈ ਤੇਰੀ ਬਣਾਉਣੇ ਆ।
ਲਿਆ ਦਿਆਂਗੇ, ਕੋਈ ਗੱਲ ਨਹੀਂ। ਕੁੱਪ ਲਿਆਉਣੇ ਹੁਣ ਆਪਾਂ, ਕਰਨਾ ਕੀ ਆ ਹੋਰ, ਕੁੱਪ ਲਿਆ ਕੇ ਦੇਈ ਜਾਂਦਾ
ਕੀ ਕਹਿੰਦਾ ਕੁੱਪ ਲੈ ਕਦੀ ਐਵੇਂ ਲੈ ਵੀ ਲਾਡੀ ਨੇ ਕੁੱਪ ਦੀ ਪਰੰਪਰਾ ਮਿਲ ਸਾਡੇ ਪਿੰਡ ਤੇ ਸਾਡੇ ਏਰੀਏ 'ਚ ਇੱਧਰ ਆ ਚਲਾ ਦੇਣੀ ਆ। ਤੇ ਇੰਨੀ ਕੀ ਗੱਲਬਾਤ ਇਸ ਕੁੱਪ ਦੀ ਸੀਗੀ, ਤੇ ਜਿਹੜੀ ਆਪਾਂ ਇੱਥੋਂ ਆਪਣਾ ਬਲੌਗ ਅੱਜ।
ਦੋ ਤਿੰਨ ਤੋਂ ਚਾਰ ਸਾਲ ਕੰਮ ਦੇ ਜੂਗਾ ਇਹ।
ਹਾਂ, ਤੇ ਤਿੰਨ ਤੋਂ ਚਾਰ ਸਾਲ ਲਾਡੀ ਕਹਿੰਦਾ ਇਹ ਕੰਮ ਦੇ ਜੂਗੀ ਭਾਈ ਤਰਪਾਲ ਜੀ। ਤੇ ਆ ਪਿੰਡ ਵਾਲੇ ਵੀਰ ਭਾਈ ਦੇਖਣ ਆਈ ਜਾਂਦੇ ਆ। ਭਾਈ ਜੱਗਾ ਸਿੰਘ ਜੀ, ਬਾਈ ਕੀ ਹਾਲ ਨੇ? ਵਧੀਆ ਹੀ ਸਿਹਤ?
ਬਹੁਤ ਵਧੀਆ ਚੀਜ਼ ਹੈ ਜੀ।
ਬਹੁਤ ਵਧੀਆ ਚੀਜ਼ ਆ ਤੇ ਵਧੀਆ ਘੈਂਟ ਗੱਲਬਾਤ ਆ। ਥੋੜਾ ਜਿਹਾ ਨੇੜੇ ਤੋਂ ਦਿਖਾਈਏ ਇਹਨੂੰ, ਤੇ ਇਹ ਹੈ ਉਸੇ ਤਰ੍ਹਾਂ ਹੀ ਜਮੀ ਆਪਣੇ ਪੱਲੀ ਵਾਲਾ ਕੰਮ ਹੁੰਦਾ, ਪੱਲੀ ਤੋਂ ਉਤਲੀ ਲੈਵਲ ਦੀ ਗੱਲਬਾਤ ਹੁੰਦੀ ਜਿਹੜੀ ਥੋੜੀ ਜਿਹੀ ਤਰਪਾਲ ਵਾਲੀ। ਹਾਂਜੀ, ਤੇ ਬਾਕੀ ਗੱਲਬਾਤ ਇਹਦੇ ਬਾਰੇ ਦੱਸਤੀ ਬਸ, ਤੂੜੀ ਤੱਪਾ ਕਿੰਨਾ ਕੁ ਇਹਦੇ ਚ ਪੈ ਗਿਆ। ਤੇ ਲੋਟ ਆ ਭਾਈ, ਕਿਸੇ ਵੀਰ ਭਾਈ ਨੇ ਖਰੀਦਣਾ ਹੋਵੇ ਤੇ ਪਿੰਡ ਵਾਲਿਓ ਪੱਚੀ ਛੱਬੀ ਸੌ ਦਾ ਤੁਹਾਨੂੰ ਇਹ ਮਿਲ ਜੂਗਾ। ਠੀਕ ਹੈ ਜੀ।
ਇਹ ਜੂੜਾ ਜਿਹਾ ਵੀ ਵੱਜ ਜਾਂਦਾ ਉੱਤੋਂ, ਫਿਰ ਟਰਾਲੀਆਂ ਘੱਟ ਪੈਂਦੀਆਂ ਇਹਦੀਆਂ, ਉਹ ਬੰਦ ਹੋ ਜਾਂਦਾ ਇਹ।
ਹਾਂ, ਤੇ ਫਿਰ ਇਹਦੇ ਚ ਤੂੜੀ ਘੱਟ ਪਊ, ਉੱਤੋਂ ਇਹਦਾ ਮੂੰਹ ਜਿਹਾ ਬੰਦ ਕਰਨਾ ਹੋਵੇ ਜੇ ਆਪਣੇ ਜਿਵੇਂ ਗੱਟਾ ਬੰਨ੍ਹਦੇ ਹੁੰਨੇ ਆਪਾਂ।
ਜਿਵੇਂ ਆਪਾਂ ਪੁਰਾਣੇ ਕੁੱਪੜ ਜਾਂਦੇ ਆ, ਬਾਸੀ ਦੇ ਉਸ ਲੋਟ ਲੈ ਕੇ ਇਹ ਬੰਦ ਹੋ ਜਾਂਦਾ।
ਹਾਂ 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 ਹਾਂ, ਉਹ ਬਾਂਸੀ ਜਿਹੀ ਬੰਨ੍ਹ ਕੇ ਉਹ ਹਾਂ ਬੋਦਾ ਜਿਹਾ ਬਣਾ ਦਿੰਦੇ ਸੀ ਉੱਤੇ। ਤੇ ਬਿਲਕੁਲ ਉਸੇ ਤਰ੍ਹਾਂ ਹੀ ਜਿਵੇਂ ਆਪਾਂ ਗੱਟੇ ਦਾ ਮੂੰਹ ਬੰਨ੍ਹ ਦਿੰਦੇ ਹੁੰਦੇ ਆਂਗੇ। ਤੇ ਠੀਕ ਆ ਮਾਹੌਲ, ਬਾਕੀ ਸੋਹਣੀ ਗੱਲਬਾਤ ਆ। ਤੇ ਆਹ ਪਰਾਲੀ ਪਾ ਕੇ ਢਕਾ ਢਕਾਈ ਹੋ ਜੂ ਸੇਮ ਉਹੀ।
ਲੈ ਲਈਏ ਫਿਰ ਬੈਗ ਨੂੰ
ਹਾਂ, ਤੇ ਲਓ ਭਾਈ ਰੱਬ ਦਾ ਨਾਂ ਤੇ ਆਪਣੀ ਵੀ ਭਾਈ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ, ਵੀਡੀਓ ਦੇਖ ਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਅੱਜ ਦੇ ਨਵੇਂ ਬਲੌਗ 'ਚ। ਅੱਜ ਪੰਦਰਾਂ ਵਿਸਾਖ ਸਤਾਈ ਅਪ੍ਰੈਲ ਸਾਲ ਦੋ ਹਜ਼ਾਰ ਚੌਵੀ ਸ਼ਨੀਵਾਰ ਦਾ ਦਿਨ, ਸਮਾਂ ਸਵੇਰੇ ਦੇ ਸਾਢੇ ਨੌ ਵੱਜ ਚੁੱਕੇ ਨੇ ਤੇ ਆਪਣੀ ਵੀ ਡਿਊਟੀ ਲੱਗ ਗਈ ਆ। ਤੇ ਅੱਜ ਮਨਪ੍ਰੀਤ ਨੂੰ ਉੱਥੇ ਫੋਨ ਕਰਿਆ, ਤੂੜੀ ਬਣਾਈ ਜਾਂਦੇ ਆ ਉੱਥੇ ਪ੍ਰਾਹੁਣਾ ਸਾਹਿਬ ਲਵੇ, ਉਹ ਕਹਿੰਦੇ ਅੱਜ ਇੱਥੇ ਤਾਂ ਡੰਗ ਲੈ ਜੂਗਾ ਤੇ ਛੱਤੂ ਕੋਲੇ ਲਾਉਣੇ ਆ ਡਿਊਟੀ ਅੱਜ, ਉਧਰ ਕਣਕ ਵਾਲੇ ਢੋਲ ਭਰਨੇ ਆ।
ਤਾਂ ਢੱਕ ਜਾਂਦਾ ਕਾਗਜ਼ ਤਾਂ ਹੋਣਾ
ਹਾਂਜੀ ਹਾਂ, ਕਾਗਜ਼ ਉੱਡਿਆ ਤਾਂ ਨਹੀਂ ਰਾਤ?
ਬਾੜਦਾ ਨਹੀਂ ਆ, ਬਾੜਦਾ ਨਹੀਂ।
ਨਾ ਵਿਚਾਲੇ ਵਿਚਾਲੇ ਤਾਂ ਉਹ ਪਤਾ ਸੀ ਸਮਾਨ ਇਹ ਤੇ ਐਂ ਇਕੱਠਾ ਹੋ ਗਿਆ ਪਿਆ ਤਾਂ ਵਾਧੂ, ਐਂ ਐਂ ਲੰਕ ਜੂਗਾ ਇਹ ਐਂ ਉੱਤੇ ਇਕੱਠਾ ਹੋ ਗਿਆ ਇਹ ਐਂ।
ਹਾਂ ਠੀਕ ਹੈ, ਲੋਟ ਹੈ। ਪਾਸੇ ਤਾਂ ਲਮਕਾ ਕੇ ਛੱਡਣਾ ਪਊ ਫਿਰ ਇਹ।
ਹਾਂ, ਲਮਕਾਇਆ ਹੋਇਆ ਸੀ ਪਾਸੇ, ਉਹ ਇਕੱਠਾ ਕਰਤਾ ਨਾ ਸਮਾਨ।
ਉੱਡੂਗਾ ਤਾਂ ਹੈਗਾ ਤਾਹਾਂ ਨੂੰ, ਉਹਦਾ ਕੀ ਇੰਤਜ਼ਾਮ ਕਰੋਗੇ?
ਹੈਂ,
ਪਾਸਿਆਂ ਤੋਂ ਉੱਡੂਗਾ ਇਹ ਤਾਹਾਂ ਨੂੰ।
ਰੱਸਾ ਬੰਨ ਦਿਆਂਗੇ
ਠੀਕ ਆ, ਉਹ ਪਾਸੇ ਉਹ ਪਾਸੇ ਲੋਟ ਆ।
ਸੂਤਲੀ ਜਿਹੀ ਲਿਆ ਕੇ ਦੁਕਾਨ ਤੋਂ, ਸੂਤਲੀ ਜੀ ਬੰਨ।
ਹਾਂ ਹਾਂ ਠੀਕ ਹੈ, ਫਿਰ ਮੈਂ ਵੀ ਚੱਲਦਾ, ਛੱਤੂ ਉਡੀਕੀ ਜਾਂਦਾ ਮੈਨੂੰ ਵੀ। ਤੇ ਧੰਨਵਾਦ ਬਈ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਤੇ ਕਲਿੱਕ ਕਰਨ ਵਾਸਤੇ। ਐਂਡ ਤੱਕ ਲਾ ਜਰੂਰ ਦੇਖਿਓ, ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿਣੇ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਵੇਖ ਰਹੇ ਹੋ ਤਾਂ ਬਾਈ ਫੋਲੋ ਵੀ ਲਾ ਜਰੂਰ ਕਰ ਲਿਓ। ਤੇ ਪਿੰਡਾਂ ਵਾਲੇ ਰੂੜੀਆਂ ਤੇ ਗਾਰੇ ਮੱਥੇ ਲਾਉਂਦੇ ਰਵਾਂਗੇ ਸਾਰੇ। ਤੇ ਖੈਰ ਪਹੁੰਚਦੇ ਆ, ਛੱਤੂ ਉਡੀਕੀ ਜਾਂਦਾ, ਅੱਧਾ ਘੰਟਾ ਹੋ ਗਿਆ ਉਹਨੂੰ ਫੋਨ ਕਰੇ ਨੂੰ, ਐ ਮੈਂ ਆਉਣਾ ਪੰਜ ਮਿੰਟਾਂ 'ਚ ਹੀ। ਤੇ ਮੈਂ ਪਹਿਲਾਂ ਮੱਝਾਂ ਨੂੰ ਪਾਣੀ ਪਿਆਉਣ ਲੱਗ ਗਿਆ, ਫਿਰ ਕੁਛ ਮਿੰਟ ਇਹਨਾਂ ਕੋਲੇ ਖੜ ਗਿਆ। ਤੇ ਬਾਕੀ ਦੇਖਿਓ ਜਰੂਰ ਲਾਸਟ ਤੱਕ, ਸੋਹਣਾ ਰਹੂ ਮਾਹੌਲ। ਟੈਂ ਟੈਂ ਟੈਂ। ਬਾਹਰ ਨਿਕਲ ਜਾਉਣਿਆ ਜੇ ਲੜਨਾ ਤਾਂ ਲੋਟਾਂ।
ਹੋ ਗਿਆ ਟਾਈਮ ਤੇਰਾ।
ਤੇ ਇਹ ਭਾਈ ਛੱਤੂ ਆਪਣਾ ਚਾਚੇ ਦਾ ਮੁੰਡਾ, ਦੱਸ ਦਿੰਦੇ ਕਈ ਵਾਰੀ ਕੋਈ ਵੀਰ ਨਵਾਂ ਜੁੜਿਆ ਹੁੰਦਾਗਾ।
ਵਧੀਆ ਵਧੀਆ।
ਤੇ ਇਹਦੇ ਨਾਲ ਲਾਉਣੀ ਅੱਜ ਡਿਊਟੀ ਉਹ ਬਰਾਂਡੇ 'ਚ ਉੱਥੇ
ਆਇਆ ਤੇਰਾ ਕੱਲੇ ਕਮਰੇ ਤੇ ਰਹਿਣਾ ਤੂੰ, ਆਇਆ ਗੱਟੇ ਭਰਾ।
ਕਮਰੇ ਤੇ ਕਿ ਕੈਮਰੇ ਤੇ?
ਕੈਮਰੇ ਤੇ ਕੈਮਰੇ
ਕੈਮਰੇ ਤੇ ਰਹਿੰਦੇ ਪਰ ਕੈਮਰਾ ਕਮਰੇ ਤੇ ਨਹੀਂ ਰਹਿੰਦੇ।
ਚੁੱਪ ਚੁੱਪ ਹੋ ਜਾਂਦੀ ਕਈ ਵਾਰੀ।
ਚੱਲ ਕੋਈ ਗੱਲ ਨਹੀਂ, ਗਰਮੀ ਸ਼ੁਰੂ ਹੋ ਗਈ ਨਾ ਤਾਂ ਕਰਕੇ। ਬੇਬੇ ਸਤਿ ਸ੍ਰੀ ਅਕਾਲ।
ਹਾਂ ਭਾਈ।
ਸਾਰੇ ਦੇਖਣ ਵਾਲਿਆਂ ਨੂੰ ਵੀ ਸਤਿ ਸ੍ਰੀ ਅਕਾਲ, ਵੀਡੀਓ ਦੇਖਣ ਵਾਲਿਆਂ ਨੂੰ ਵੀ। ਇੱਧਰ ਇੱਧਰ ਮੂੰਹ ਕਰਕੇ।
ਹਾਂ, ਸਤਿ ਸ੍ਰੀ ਅਕਾਲ।
ਐ ਐ ਪੁੱਛ ਲਓ ਸਾਰੇ ਤੰਦਰੁਸਤ ਹੋ?
ਹੈਂ?
ਐ ਪੁੱਛ ਲਓ ਤੰਦਰੁਸਤ ਹੋ ਸਾਰੇ?
ਮੈਂ ਤਾਂ ਉਹ ਕਹਿੰਦੀ ਆ ਤੰਦਰੁਸਤ ਭਾਈ ਸਾਰੇ।
ਹਾਂ, ਰਾਜੀ ਖੁਸ਼ੀ ਰੱਖੇ ਬਾਬਾ ਨਾ। ਠੀਕ ਆ। ਤੇ ਇਹ ਭਾਈ ਸਾਡੀ ਬੇਬੇ ਤੇ ਇੱਧਰ ਚਾਚੀ ਸਾਡੇ ਤੇ ਊਂ ਅਸੀਂ ਮਾਸੀ ਕਹਿੰਦੇ ਆ, ਚਾਚੀ ਕਹਿੰਦੇ ਉੱਪਰ ਆਇਆ ਲੱਗਦਾ ਹੈ ਨਾ ਮਾਸੀ। ਇਹ ਛੱਤੂ ਦੇ ਅਹ, ਮਾਤਾ ਸ਼੍ਰੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਰੱਬ ਤੰਦਰੁਸਤੀਆਂ ਦੇਵੇ। ਹੋਰ ਪੁੱਤ ਠੀਕ ਹੈ?
ਜਾਵਾਂ ਮਾਸੀ ਐਨ ਚੜ੍ਹਦੀ ਕਲਾ।
ਹੋਰ ਤੇਰੀ ਮੰਮੀ ਹੋਰੀ ਠੀਕ ਹੈ ਨਾ?
ਹਾਂਜੀ, ਮੰਜਾ ਚਾਹੀਦਾ ਤੁਹਾਨੂੰ?
ਸਾਰੇ ਸਾਰੇ ਵਧੀਆ। ਮੱਝਾਂ ਨੂੰ ਪਾਣੀ ਪਿਆਉਣ ਲੱਗ ਗਿਆ ਸੀ ਮੈਂ, ਟਾਈਮ ਤਾਂ ਮੈਨੂੰ ਤਾਂ ਲੱਗ ਗਿਆ।
ਮੰਜਾ ਮੰਜਾ
ਆਹੋ, ਆਪਣੇ ਕੰਮ ਇੰਨੇ ਕਾਹਤੋਂ ਵੱਧਦੇ ਨਾ?
ਕੰਮ ਤਾਂ ਮੈਨੂੰ ਲੱਗਦਾ ਸਾਰਿਆਂ ਨੂੰ ਆ, ਬਸ ਜਿਹਨੇ ਕਰਨਾ ਵਾ ਸੀ ਉਹਦੇ ਵਾਸਤੇ ਕੰਮ ਵਾਲੇ ਆ, ਜਿਹਨੇ ਨਹੀਂ ਕਰਨਾ ਉਹ ਸਦਾ ਹੀ ਵਿਹਲਾ ਗਾ।
ਹਾਂ, ਜਿਹਨੇ ਕਰਨਾ ਨਹੀਂ ਉਹਦੇ ਵਾਸਤੇ ਉਹ ਸਦਾ ਹੀ ਵਿਹਲਾ, ਗੱਲ ਸਹੀ ਹੈ।
ਹਾਂ, ਆਪਾਂ ਪਹਿਲਾਂ ਵੀ ਇੱਕ ਦਿਨ ਗੱਲ ਕਰੀ ਸੀ।
ਆਪਣੇ ਵਾਸਤੇ ਤਾਂ ਵਿਹਲੇ ਆਪਾਂ ਤਾਂ ਹੋਣੇ ਨਹੀਂ ਮੈਨੂੰ ਲੱਗਦਾ, ਆਪਾਂ ਨਹੀਂ ਵਿਹਲੇ ਹੋਣੇ, ਆਪਣੇ ਤਾਂ ਤਿਆਰ ਹੀ ਰਹਿੰਦੇ।
ਹਾਂ, ਨਹੀਂ ਬਸ ਚੱਲ ਵੀ ਰਾਜੀ ਖੁਸ਼ੀ ਚਾਹੀਦਾ ਮਾਸੀ, ਕੰਮ ਧੰਦੇ ਤਾਂ ਚੱਲ ਚੱਲਦੇ ਹੀ ਰਹਿੰਦੇ ਆ। ਹਾਂ ਵੀ
ਆ ਗਿਆ, ਮੈਂ ਚਾਰਜ ਲਾਇਆ।
ਲਾਇਆ ਚਾਰਜ ਕਿਰਾਂ ਤੋਂ ਤੇ ਇੱਥੇ ਲਾਉਣੇ ਆ ਡਿਊਟੀ, ਢੋਲ ਭਰਨੇ ਆ ਦੋ। ਉਹ ਅਸੀਂ ਫਿਰ ਉਹ ਥੋੜੀ ਪਰੇ ਚੱਕਣੀ ਆ ਕਣਕ ਮਾਸੀ, ਉਦੋਂ ਨੂੰ ਉਹ ਆ ਜਾਣਗੇ ਵਿਹਲੇ ਹੋ ਕੇ, ਇੱਕ ਅੱਧੇ ਦਿਨ ਤੱਕ ਭਰ ਲਾਂਗੇ ਉਹ। ਤੇ ਅੱਜ ਕਿਰਾਂ ਇਹਦੇ ਛੱਤੂ ਦੇ ਡਿਊਟੀ ਲਾ ਦਿੰਨੇ ਆਂਗੇ। ਹਾਂ, ਦੂਜਾ ਢੋਲ ਓਏ, ਇੱਕ ਤਾਂ ਇਹ ਢੋਲ ਸਾਹਿਬ ਤੇ ਬੰਦੇ ਹੈਗੇ ਆ ਨੌਜਵਾਨ ਦੋ।
ਵੇਚਤਾ ਵੇਚਤਾ, ਇੱਕ ਇੱਕੋ ਹੀ ਭਰਾਂਗੇ।
ਉਧਰ ਰੱਖਿਆ ਨਾ ਉਹ ਪਿਆ ਹਜੇ, ਉਹ ਅੰਦਰ ਰੱਖਿਆ ਪਿਆ ਹੈਗਾ ਸਾਹਮਣੇ, ਆਪਾਂ ਇੱਥੇ ਹੀ ਰੱਖਣਾ ਉਹ ਵੀ।
ਉਹ ਪਿਆ ਉਧਰ, ਰੰਗ ਜਾ ਕਰਿਆ ਸੀ ਉਦੋਂ ਯਾਰ।
ਤੇ ਦੋ ਨੌਜਵਾਨ ਹੀ ਕਾਫੀ ਆ।
ਇਹਦਾ ਉਹ ਕਰਨਾ ਹਜੇ ਇਹ 'ਚ।
ਤੇ ਆਹ ਚਾਕ ਵਗਲਿਆ ਸੀ ਓਏ, ਚਾਕ ਵਗਲਿਆ ਸੀ।
ਹੂੰ, ਚਾਕ ਵਗਲਿਆ ਜਿੱਥੇ ਕੀੜੇ ਲੱਗਦੇ ਸੀ।
ਠੀਕ ਹੈ, ਤੁਸੀਂ ਪਾਪ ਕਰਤਾ।
ਫਿਰ ਕੀ ਕਰੀਏ?
ਕੀੜਾ ਤਾਂ ਕੋਈ ਮਰਨ ਨਹੀਂ ਨਾ ਕਿ ਸੰਭਰਤਾ
ਨਾ ਮਰ ਗਏ ਥੋੜੇ ਘਣੇ ਤਾਂ ਇਧਰੋਂ ਹੀ
ਠੀਕ ਹੈ। ਕਾਹ ਤੋਂ
ਆਪਣੀ
ਵੇਖਣਾ ਵਿੱਚ ਬਿੱਲਾ ਬੁੱਲਾ ਤਾਂ ਨਹੀਂ। ਛੱਡ ਦੇ ਛੱਡ ਦੇ ਛੱਡ ਦੇ।
ਕਰ ਰਿਹਾ ਫੈਲ ਗਈ
ਵਧਾਈਆਂ ਤੈਨੂੰ
ਵਧੀਆ।
ਰੰਗ ਕਰੇ ਦੀਆਂ।
ਇਹ ਯਾਰ ਦੋ ਸਾਲ ਹੋ ਗਏ ਆਈਂ ਭਰ ਦਿੰਦੇ ਸੀ, ਦੋਨੇ ਢੋਲ ਵਧੀਆ ਬਣਾ ਗਏ।
ਸਹੀ ਆ।
ਹਜੇ ਇਹਦੀਆਂ ਪੀੜੀਆਂ ਜਿਹੀਆਂ ਨਹੀਂ ਬਣੀਆਂ।
ਨਹੀਂ ਆ ਸਾਰੇ ਮਾਰੇ ਇਹਨਾਂ ਤੇ, ਪੱਤੀਆਂ ਤੇ ਮਾਰੇ।
ਆਹ ਬੱਤੀ ਤੇ ਮਾਰਦਾ, ਇੰਨਾ ਦਾ ਲੋੜ ਹੀ ਨਹੀਂ ਸੀ।
ਇਹ ਤਾਂ ਤਾਂ ਹੀ ਰਹਿੰਦੇ ਰੱਬ ਤੇ।
ਹੂੰ,
ਠੀਕ ਹੈ ਨਾ ਟੱਕਾ ਭਾਜੀ। ਉਹ ਵਾਲੇ ਜੇ ਵਿੱਚ ਦੀ ਕੱਢਣੀ ਕਰ ਦੋ ਜਿਹੜੀ।
ਉੱਥੋਂ ਹੀ ਕੱਢਾਂਗੇ।
ਵਾਹਿਗੁਰੂ ਵਾਹਿਗੁਰੂ। ਢੋਲ ਦੀ ਝਾੜ ਪੂੰਝ ਕਰਕੇ ਤੇ ਖੂੰਜੇ ਲਾਤਾ ਵੱਡਾ ਵੈਲੀ ਤੇ ਨਾਲ ਹੀ ਲਾਤੀ ਇੱਕ ਪੌੜੀ ਤੇ ਕਣਕ ਭਰਾਂਗੇ ਗੱਟਿਆਂ ਦੇ ਨਾਲ। ਤੇ ਪ੍ਰਸ਼ਾਦ ਲੈ ਲੈ ਵੰਡ ਥੋੜਾ ਥੋੜਾ। ਵਾਹਿਗੁਰੂ। ਤੇ ਇਹ ਪ੍ਰਸ਼ਾਦ ਕਣਕ ਦਾ, ਮਤਲਬ
ਤੈਨੂੰ ਪ੍ਰਸ਼ਾਦ ਵੀ ਖਵਾ ਦਿੰਦੇ ਨੇ।
ਮੂੰਹ ਮਿੱਠਾ ਕਰਾਏਗਾ। ਤੇ ਡੱਬੀਆਂ ਇਹ ਕਣਕ ਦੇ ਇਹਦੇ ਵਿੱਚ ਪਾਉਂਦੇ ਹੁੰਦੇ ਆ ਭਰਨ ਵੇਲੇ। ਹਾਂ, ਸ਼ੁਕਰੀਆ, ਮਿਹਰਬਾਨੀ ਜਿਨ੍ਹਾਂ ਸੱਜਣਾ ਨੇ ਮੂੰਹ ਮਿੱਠਾ ਕਰਾਇਆ।
ਇਹ ਪ੍ਰਸ਼ਾਦ ਹੀ ਹੈ।
ਹਾਂ, ਪ੍ਰਸ਼ਾਦ ਆ ਇਹ, ਪ੍ਰਸ਼ਾਦ ਹੀ ਹੁੰਦਾ ਬਸ, ਮਿੱਠੇ ਮੂੰਹ ਕਰਨਾ ਹੁੰਦਾ ਗਾ। ਤੇ ਕਹਿੰਦੇ ਆ ਇਹ ਵੀ ਲੱਗਦਾ ਨੀ ਗਾ ਜਦੋਂ ਆਪਾਂ ਡੱਬੀਆਂ ਮਾਚਿਸਾਂ ਇਹਦੇ ਵਿੱਚ ਪਾਉਂਦੇ ਆ, ਮਤਲਬ ਢੋਲ ਭਰਨ ਵੇਲੇ ਵਾਹਵਾ ਟਾਈਮ ਬਾਅਦ ਇੱਕ ਡੱਬੀ ਸਿੱਟ ਦਿੰਦੇ ਹੁੰਦੇ ਆ। ਤੇ ਬਾਕੀ ਤੁਸੀਂ ਦੱਸਿਓ ਬਈ ਇਹ ਗੱਲ ਕਿੰਨੀ ਕੀ ਸੱਚ ਹੈਗੀ। ਤੇ ਇਹ ਨੌਜਵਾਨ ਤਾਂ ਬਹੁਤ ਹੀ ਸਾਲਾਂ ਤੋਂ ਐਵੇਂ ਹੀ ਕਰਦਾ ਆ ਰਿਹਾ। ਤੇ ਡੱਬੀਆਂ ਘੱਟ ਨਹੀਂ ਲੈ ਕੇ ਆਇਆ ਤੂੰ ਅੱਜ ਐਤਕੀ?
ਡੱਬੀਆਂ ਹੋਰ ਲਿਆਵਾਂ ਕੋਈ ਬਾਕੀ ਐਂ ਪਤਾ ਕਿਹੜੀ ਦਰਜਨ ਉਧਰ ਰਹਿ ਗਈ।
ਠੀਕ ਹੈ। ਤੇ ਬੋਣੀ ਦਾ ਟਾਈਮ ਆ ਸਰਦਾਰਾ, ਚੱਕ ਗੱਟਾ ਤੇ ਮੈਂ ਤੈਨੂੰ ਉਡੀਕੀ ਜਾਂਦਾ ਸੀ, ਮੈਂ ਤੂੰ ਆਵੇਂ ਤੇ ਗੱਟਾ ਉਲਟਾਵੇਂ।
ਤਿੰਨ ਇਹ ਨਾ ਤਿੰਨ ਚਾਰ ਕੁ ਘੰਟਿਆਂ ਬਾਅਦ ਇੱਕ ਡੱਬੀ ਸੜ ਸਕਦੀ ਮੁੱਚ ਨੇ।
ਠੀਕ ਹੈ, ਉੱਤੇ ਰੱਖਿਆ ਏ ਭਾਈ ਡੱਬੀਆਂ। ਚੱਕੋ, ਸਾਡਾ ਢੋਲ ਭਰਨ ਦਾ ਤਰੀਕਾ ਆਹ ਹੈਗਾ। ਤੇ ਬਾਕੀ ਬਾਈ ਜੇ ਇਦੋਂ ਕੋਈ ਸੌਖਾ ਤਰੀਕਾ ਤਾਂ ਤੁਸੀਂ ਉਹ ਤੁਸੀਂ ਕਮੈਂਟ ਕਰਕੇ ਲਾਜ਼ਮੀ ਦੱਸ ਦਿਓ ਬਾਈ, ਨਹੀਂ ਆਪਣੇ ਫਿਰ ਹਜੇ ਢੋਲ ਭਰਨ ਵਾਲੇ ਬਹੁਤ ਪਏ ਨੇ। ਚੈੱਕ ਤੇ ਐਂ ਬਸ ਹੁਣ ਆਪੋ ਆਪਦਾ ਗੱਟਾ ਭਰੀ ਜਾਵਾਂਗੇ ਤੇ ਢੋਲ 'ਚ ਮੁੱਦਾ ਕਰੀ ਜਾਵਾਂਗੇ। ਤੇ ਕਿੰਨਾ ਟਾਈਮ ਲੱਗ ਜੂ ਛੱਤੂ ਦੋਨੇ ਢੋਲਾਂ ਦੇ?
ਉਹ ਤਾਂ ਇਹ ਝੁੱਟੀ ਮਾਰਨੀ ਹੋਵੇ ਤਾਂ ਘੰਟੇ 'ਚ ਹੀ ਭਰੇ ਜਾਣਗੇ।
ਘੰਟੇ 'ਚ ਦੋਨੇ ਜਣਿਆਂ ਦਾ।
ਹਾਂ,
ਇਹ ਤੇਰਾ ਕਿੰਨੇ ਮਣ ਦਾ ਢੋਲ ਆ? ਪੰਜਾਹ?
ਇਹ ਪੰਜਾਹ ਬਣਦਾ
ਠੀਕ ਹੈ। ਵਾਹਿਗੁਰੂ। ਯਾ ਇੱਕ ਢੋਲ ਨੂੰ ਤਾਂ ਕਰਤੀ ਸਤਿ ਸ੍ਰੀ ਅਕਾਲ ਛੱਤੂ। ਹੋਰ ਨਾ ਪਾਏ ਜਾਣਗੇ ਤਾਂ ਦੋ ਗੱਟੇ। ਹਾਂ, ਗੱਟਾ ਪਾ ਕੇ ਨਾ ਆਸੀ ਪਾਸੇ ਹੀ ਇਹਨੂੰ ਕਰਦੀ ਮੜੀ ਕਣਕ ਨੂੰ ਯਾਰ।
ਬਾਲਟੀ। ਹਾਂ
ਹਾਂ, ਬਾਲਟੀ ਨਾਲ ਠੀਕ ਹੋਊ, ਤੋਂ ਬਾਅਦ ਗੱਟੇ ਦਾ ਪੈਣਾ ਨਹੀਂ।
ਬੱਲੇ।
ਹਾਂ, ਲਿਆਵਾਂ ਬਾਲਟੀ ਚੱਕ ਕੇ?
ਹਾਂ, ਚੱਕ ਲੈ ਬਾਲਟੀ ਨਵਾਂ ਦੇ। ਗੱਟਾ ਮੈਂ ਗਲਤ ਭਰ ਲਿਆ ਯਾਰ।
ਚਲੋ ਉਲਟਾ ਦੇ ਕੋਈ ਨਾ, ਹੁਣ ਤਾਂ ਔਖਾ ਸੌਖਾ। ਹੂੰ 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 ਲੈ ਬਾਈ, ਹੋ ਨਹੀਂ ਹੈਗੀਆਂ ਮਾਸੀ। ਲੈ ਮਿੱਤਰਾ, ਜਮਾਂ ਟੈਂਕੀ ਫੁੱਲ ਕਰਤੀ ਹੋ।
ਨਵਾਂ ਡੱਟਦਾ
ਵਾਹ, ਐਂ ਭਰਦੇ ਬਈ ਛੱਤੂ ਰੇ ਢੋਲ ਐ, ਮੂੰਹ ਵੀ ਇਹਦਾ ਪੂਰਾ ਤਾਂ ਸਿਰ ਤੇ ਥੱਲੇ ਚੱਕ ਚੱਕ ਕੇ ਭਰਿਆ ਨਾ।
ਆ ਡੱਬੇ ਹਨਾ। ਜਮਾ ਓਕੇ ਦੀ ਰਿਪੋਰਟ ਕਰਤਾ।
ਚੱਲ ਲਾ ਦੇ ਢੱਕਣ,
ਹੁੰਦਾ ਕੁਛ ਨਹੀਂ, ਹੁਣ ਦੋ ਤਿੰਨ ਬਾਲਟੀਆਂ ਵੱਧ ਪੈ ਜਾਂਦੀਆਂ ਯਾਰ, ਵਧੀਆ ਬਣ ਜਾਂਦਾ।
ਆਪ ਨੂੰ ਤਸੱਲੀ ਹੋ ਜਾਂਦੀ ਆ।
ਹਾਂ ਹਾਂ, ਵੀ ਡੱਟ ਕੇ ਭਰਤੇ, ਬਾਕੀ ਲਤੜ ਕੇ ਭਰੇ ਆ।
ਅੱਲਾ ਤੜਕੇ ਭਰੇ ਆ ਭਾਈ। ਛੱਤੂ ਨੂੰ ਵਿੱਚ ਤਾਰਤਾ ਸੀਗਾ, ਬਸ ਅਸੀਂ ਵੀਡੀਓ ਨਹੀਂ ਬਣਾਈ।
ਇੱਕ ਢੋਲ ਭਰਨ ਤੋਂ ਬਾਅਦ ਦੂਜੇ ਤੇ ਧਾਵਾ ਧਰ ਲਿਆ ਤੇ ਇਹ ਢੋਲ ਆ ਪੈਂਤੀ ਮਣ ਦਾ। ਤੇ ਇਹ ਤਾਂ ਸਾਨੂੰ ਚਾਅ ਚੜਿਆ ਹੋਇਆ ਕਿ ਛੋਟਾ ਢੋਲ ਰਹਿ ਗਿਆ, ਵੱਡਾ ਭਰ ਲਿਆ। ਤੇ ਵੱਡਾ ਕੰਮ ਨਿਬੇੜਨ ਤੋਂ ਬਾਅਦ ਛੋਟੇ ਦਾ ਅਕਸਰ ਹੀ ਚਾਅ ਚੜਿਆ ਹੁੰਦਾ ਕਿ ਇਹਨੂੰ ਤਾਂ ਬਈ ਹੁਣ ਨਿਬੇੜ ਦਿੰਦੇ ਆ। ਤੇ ਬਾਕੀ ਇਸ ਕਮਰੇ 'ਚ ਤੁਹਾਨੂੰ ਥੋੜ੍ਹੀਆਂ ਥੋੜ੍ਹੀਆਂ ਪੁਰਾਣੀਆਂ ਚੀਜ਼ਾਂ ਦਿਖਾਉਂਦੇ ਆ ਪਈਆਂ ਹੋਈਆਂ। ਸਾਰਿਆਂ ਤੋਂ ਪਹਿਲਾਂ ਤਾਂ ਇੱਧਰ ਨਿਗਾਹ ਮਾਰੋ, ਪੁਰਾਣੇ ਗੇਟ, ਪਹਿਲਾਂ ਵਾਲੇ ਪੁਰਾਣੇ ਤਖਤੇ ਤੇ ਜਿਹੜੇ ਕਿ ਯਾਦਗਿਰੀ ਬਣ ਕੇ ਰਹਿ ਗਈਆਂ ਹੁਣ ਤਾਂ। ਤੇ ਇੱਕ ਤਖਤਾ ਇੱਧਰ ਪਿਆ ਗਾ। ਉਸ ਤੋਂ ਬਾਅਦ ਥੱਲੇ ਇੱਧਰ ਨਿਗਾਹ ਮਾਰੀਏ, ਵਾਰੀ ਆ ਗਈ ਊਰੀ ਦੀ। ਪਿੱਛੇ ਜੇ ਇੱਕ ਦੋ ਬਾਈ ਪੁੱਛਦੇ ਸੀ ਬਾਈ ਕਿ ਊਰੀ ਕੀ ਹੁੰਦੀ ਆ, ਤੇ ਵੈਸੇ ਤਾਂ ਲਗਭਗ ਪੁਰਾਣਿਆਂ ਨੂੰ ਤਾਂ ਸਾਰਿਆਂ ਨੂੰ ਪਤਾ ਹੈਗਾ ਤੇ ਨਵਿਆਂ ਨੂੰ ਮੰਨ ਸਕਦੇ ਆ ਕਿ ਵਿੱਚ ਵਿੱਚ ਕਿਸੇ ਨੂੰ ਨਾ ਪਤਾ ਹੋਵੇ। ਤੇ ਊਰੀ ਹੁੰਦੀ ਸੀ ਭਾਈ। ਤੇ ਗਲੋਟਿਆਂ ਤੋਂ ਬਾਅਦ, ਗਲੋਟੇ ਟੇਰਨ ਤੋਂ ਬਾਅਦ ਅਗਲਾ ਕੰਮ ਇਹ 'ਤੇ ਹੁੰਦਾ ਸੀਗਾ, ਛਿੱਬ ਬਣਦੀ ਹੁੰਦੀ ਸੀ ਇਹ 'ਤੇ ਲਪੇਟ ਕੇ। ਤੇ ਥੋੜ੍ਹਾ ਹੋਰ ਅੱਗੇ ਆ ਗਏ ਆ, ਇਹਦੇ ਰਿਲੇਟਡ ਹੀ ਸਲਾਈਆਂ ਸੀਗੀਆਂ
ਆਉਣੇ ਆ, ਕੋਈ ਨੀ, ਢੋਲ ਰੱਖ ਦਈਏ।
ਤੇ ਤਾਣੀ ਵਾਲਾ ਸਮਾਨ ਪਿਆ ਸਾਰਾ ਇੱਥੇ। ਤੇ ਆਹ ਭਈ ਆਪਣੇ ਉਹ ਦੁੱਧ ਰਿੜਕਣ ਵਾਲੀਆਂ ਮਧਾਣੀਆਂ, ਪੁਰਾਣੇ ਸਮਾਨ ਵਾਲੀਆਂ, ਤੇ ਉਹ ਗਿੜਗਣ ਤੇ ਆਪਣਾ ਰਿੜਕਣਾ ਰੱਖ ਕੇ ਦੁੱਧ ਰਿੜਕਦੇ ਹੁੰਦੇ ਸੀ ਬਾਈ।
ਇਹ ਦੁੱਧ ਰਿੜਕਣ ਵਾਲੀ ਐ।
ਕਿਹਨੇ ਕਿਹਨੇ ਦੇਖੀਆਂ ਇਹ ਸਾਰੀਆਂ ਚੀਜ਼ਾਂ ਤੇ ਲਾਜ਼ਮੀ ਦੱਸਿਓ ਵੀ ਉਹ ਚੀਜ਼ ਸਮੇਂ ਤਾਣੀ ਵਾਲਾ ਤੇ ਆਹ ਜੰਗਲੇ ਵਗੈਰਾ ਦਾ ਜਲਸਾ ਆਮ ਹੀ ਸਾਰਿਆਂ ਨੂੰ ਪਤਾ ਹੀ ਹੈਗਾ। ਤੇ ਇੱਧਰ ਨੱਕੇ ਆ ਗਏ ਭਾਈ ਚੌਲਾਂ ਵਾਲੇ, ਹੈਂ ਚੱਕ ਢੱਕਣ ਥੱਲੇ ਇਹਦੇ ਜਮਾਂ ਖੋਲ ਦੇ।
ਇਹਦਾ ਢੱਕਣ ਥੱਲੇ ਗਿਆ। ਚਲੇ
ਚਾਹ ਪੀ ਲਾ, ਫਿਰ ਕਰ ਲਈ ਸਾਫ ਸਫਾਈ ਅੰਦਰੋਂ।
ਆ ਵਿੱਚੋਂ ਸਾਫ ਸਫਾਈ ਕਰ ਦਈਏ ਫਿਰ ਉੱਥੇ।
ਕਿਵੇਂ ਆ ਜੀ, ਲੱਗਿਆ ਹੋਇਆ?
ਨਹੀਂ, ਬੜਾ ਵਧੀਆ।
ਬਸ ਕਰ, ਰੀਝ ਹੀ ਲਾ ਲਈ ਮਾਂ। ਹੂ ਚੱਕ
ਚਲੋ ਜੀ।
ਪਾਸੇ ਦੀ ਹੋ ਜਾ ਨਾ ਗੋਡਿਆਂ 'ਚ ਮਰਵਾ ਲਈ।
ਹਾਂ, ਚੱਲ ਕੋਈ ਨਹੀਂ, ਮੈਂ ਤੂੰ ਸਿੱਧਾ ਰਹਿ।
ਇੱਧਰ ਨੂੰ ਹੋ, ਲੰਘ ਗਿਆ।
ਹਾਂ,
ਠੀਕ ਹੈ,
ਮੁੰਡਾ ਕਿਸੇ ਦਾ ਫੜੀ।
ਚੱਕ ਛੱਡ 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 ਦੇ। ਬੜਾ ਨਹੀਂ ਸੀਰੀਅਸ ਲੈ ਗਿਆ ਯਾਰ ਤੂੰ, ਛੱਡ ਦੇ ਤਾਂ ਆਪਾਂ ਹੈ ਨਹੀਂ ਗੇ, ਖਾਵਾਂਗੇ ਤਾਂ ਹੈਗੇ। ਉਹ ਰਹਿਣ ਦੇ ਯਾਰ, ਪੱਖੇ ਨੂੰ ਕੀ ਆ।
ਪੱਖਾ ਚੱਲਦਾ ਪਿਆ ਐਵੇਂ।
ਚਾय ਪੀ ਲੋ ਗਾਇਜ਼।
ਗੜਬੀ ਚਾਹ ਹੋਰ ਵਗ ਜਾ।
ਗੱਟਾ ਟੱਪ ਗਿਆ।
ਹੈਂ, ਸਹੀ ਹੈ ਤੇਰੇ। ਢੱਕਣ ਖੋਲ ਕੇ ਦੇਖ ਲੈ, ਕਣਕ ਆ ਗਈ ਥੱਲੇ? ਹੈਂ, ਆ ਗਈ।
ਦੇਖ
ਬੁਣੀ ਕਰਤੀ।
ਉਹ ਡੱਬੀਆਂ ਵਾਲਾ ਉਹਦੇ ਲਿਫਾਫਾ ਉਹਦੇ ਦਾ
ਆ ਲੈ। ਕੀ ਮਾਸੀ ਨਾ ਕੱਢ ਲਿਆ, ਚੌੜ ਕਰਦਾ ਸੀਗਾ ਇਹ।
ਆਹ ਨੂੰ ਡਿੱਗਿਆ।
ਹਾਂ, ਸਿੱਟਤੀ ਇੱਕ ਉੱਪਰ ਕੈਮਰੇ ਕੋਲ ਨਾ ਪਈ ਮੇਰੇ ਕੋਲ। ਹਾਰ ਗਿਆ ਕੈਮਰਾ। ਆ ਜਾ, ਹਰਨ ਬੋਲੀ ਜਾਂਦੇ ਆ। ਡੇਢ ਕੜਾ ਰਹਿ ਗਿਆ ਨਾ ਤੇ ਇੱਧਰ ਮਾਰਨੇਗਾ ਹੁਣ।
ਡੇਢ ਕੜਾ
ਤੇ ਸਾਡੀ ਭਾਈ ਜਦੋਂ ਦੇ ਇਹ ਢੋਲ ਭਰਨ ਲੱਗੇ ਉਦੋਂ ਦੀ ਜਿਦਾ ਜਿਦਾ ਹੀ ਚੱਲੀ ਜਾਂਦੀ ਆ। ਇਹ ਕਹਿੰਦਾ ਕਣਕ ਘਟੂਗੀ, ਆਹ ਢੋਲ ਭਰਦਾ ਨਹੀਂ ਪੂਰਾ। ਡੇਢ ਕਿੱਲੇ ਦੀ ਇਹ ਕਣਕ ਸੀ ਜਿਹੜੀ ਇਹ ਲਾਹੀ ਹੋਈ ਸੀਗੀ, ਪੰਜਾਹ ਮਣ ਦਾ ਢੋਲ ਤੇ ਪੈਂਤੀ ਮਣ ਦਾ ਢੋਲ, ਤੇ ਪਚਾਸੀ ਮਣ ਕਣਕ ਚਾਹੀਦੀ ਸੀਗੀ। ਠੀਕ ਹੈ, ਇਹ ਕਹਿੰਦਾ ਪੰਜਾਹ ਕੁ ਮਣ ਦਾ ਦੜਾ ਪਿਆ, ਆਹ ਪਿਆਈ ਹੋਊਗੀ ਇਹ ਕਣਕ ਜਿਹੜੀ ਇਹ ਵੱਢ ਕੇ ਲਿਆਇਆ ਸੀ। ਕਹਿੰਦਾ ਨਰਮ ਸੀ ਥੋੜ੍ਹੀ ਜਿਹੀ ਇਹ। ਤੇ ਮੈਂ ਇਹਨੂੰ ਕਿਹਾ ਬਚੂਗੀ, ਇਹ ਕਹਿੰਦਾ ਬਚਦੇ ਨਹੀਂ ਸਾਡੀ, ਬਸ ਉਦੋਂ ਦੀ ਇਸੇ ਚੱਕਰ 'ਚ ਹੀ ਢੋਲ ਭਰਿਆ ਗਾ। ਆਹੀ ਗੱਲ ਕਰਦੇ ਕਰਦੇ ਤੇ ਢੋਲ ਤੂੰ ਹੁਣ ਆਹ ਦੇਖ ਲੈ ਯਾਰ, ਇੰਨੀ ਥੋੜ੍ਹੀ ਪਊਗੀ ਡੇਢ ਘੜੇ 'ਚ।
ਬਾਈ ਹਜੇ ਭਰੇ ਤੋਂ ਪਤਾ ਲੱਗੂਗਾ।
ਦਸ ਕਿੰਨੀ ਪਊਗੀ? ਛੇ ਅੱਠ ਨੌ ਕੁ ਮਣ ਚਾਹੀਦੀ ਆ ਬਸ ਹੋਰ।
ਬਸ ਫਿਰ ਇੰਨੇ ਕੀ ਗੱਟੇ ਹੋਣਗੇ
ਤੇ ਫਿਰ ਤੇਰਾ ਦ- ਇਹ ਕਹਿੰਦਾ ਦੋ ਕੜੇ ਊਣੇ ਰਹਿਣਗੇ। ਤੂੰ ਇਹ ਗੱਲ ਹਿਸਾਬ ਲਾ ਕੇ ਕਹਿ ਯਾਰ, ਦੋ ਕੜੇ ਕਿੱਥੇ ਊਣੇ ਰਹਿਣਗੇ ਸੱਜਣਾ?
ਬਾਈ। ਗੱਲਬਾਤ ਜੇ ਊਣੀ ਰਹਿ ਗਈ ਆਪਾਂ ਨੂੰ ਤਾਂ ਵੀ ਕੋਈ ਚੱਕਰ ਨਹੀਂ, ਕਿਉਂ ਪੁਰਾਣੀ ਕਣਕ ਆਏ ਗੜੇ ਪਰੇ ਕੱਢ ਕੇ ਰੱਖਦੀ, ਉਧਰ ਪਿਆ ਬੋਰਾ ਭਰਿਆ ਦਸ ਮਣ ਪੱਕੀ ਉਧਰ ਪਈ ਹੈ।
ਹੂੰ, ਕਾਲਾ ਕਾਲਾ ਮੂੰਹ ਹੋ ਜਾਂਦਾ ਤੇਰਾ ਓਏ, ਕਾਲਾ
ਐ ਗੜੇ ਵੇਚਦੇ ਹੈ ਨਹੀਂ ਆਪਾਂ, ਉਵੇਂ ਰੱਖ ਜਾਂਦੇ ਆ, ਨਵੇਂ ਫੇਰ ਭਰ ਜਾਣਗੇ ਦੁਬਾਰੇ।
ਕਾਲਾ ਕਾਲਾ ਮੂੰਹ ਹੋ ਜਾਂਦਾ ਤੇਰਾ।
ਮੂੰਹ ਆਈ ਕਾਲਾ ਹੁਣ ਕਿੱਥੋਂ ਗੋਰਾ ਬਣਾ
ਅੱਜ ਕੱਲ੍ਹ ਵਧੀਆ ਹੋ ਜਾਂਦਾ।
ਆਈ ਗੁੱਸਾ ਹੈ
ਚੱਲ ਬਾਕੀ ਦੇਖਦੇ ਆ ਬਈ, ਅੜੀ ਜੀ ਲੱਗੀ ਪਈ ਆ, ਕਿਹੜਾ ਜਿੱਤਦਾ ਗਾ। ਪਹਿਲਾਂ ਤਾਂ ਸਟੇਟਮੈਂਟ ਮੈਂ ਵੱਡੀ ਲੈ ਗਿਆ ਸੀ ਬਈ। ਮੈਂ ਕਿਹਾ ਇਹਨੂੰ ਕਿਹਾ ਜਿੰਨਾ ਕੁ ਢੋਲ ਊਣਾ ਰਹਿ ਗਿਆ ਤੇਰਾ ਜੇ ਮੈਂ ਭਰ ਦੂੰ, ਮੈਂ ਇੱਥੋਂ ਲੈ ਲਈ ਕਣਕ। ਮੈਂ ਇਹਨੂੰ ਕਿਹਾ ਜੇ ਜੇ ਵੱਧ ਗਈ ਇੱਥੇ ਤਾਂ ਮੈਂ ਕਿਹਾ ਉਹ ਬਈ ਮੈਂ ਲੈ ਜੂੰਗਾ। ਗੱਲਾਂ ਬਾਤਾਂ ਬਹੁਤ ਵੱਧ ਗਈਆਂ ਸੀਗੀਆਂ ਤੇ ਹੁਣ ਮੈਨੂੰ ਲੱਗਦਾ ਮੈਂ ਜਿੱਤ ਸਕਦਾ ਗਾ। ਕਿਉਂ
ਨਾ ਕੋਈ ਜਿੱਤੇ ਨਾ ਹਾਰੇ, ਬਰਾਬਰ ਹੀ ਹੋਊਗਾ।
ਨਹੀਂ? ਤੂੰ ਤਾਂ ਹਾਰ ਗਿਆ, ਤੂੰ ਤਾਂ ਦੋ ਕੜੇ ਘੱਟ ਕਹਿੰਦਾ ਸੀਗਾ।
ਆਹੋ
ਤੂੰ ਤਾਂ ਹਾਰਿਆ ਬੈਠਾਂਗਾ, ਤੂੰ ਤਾਂ ਲਿਖਾ ਲਿਖਾਈ ਤੇ ਸਾਈਨ ਕਰੇ ਪਏ ਆ ਪਹਿਲਾਂ।
ਚੱਪਲਾਂ ਪਾ ਗਏ। ਹੂੰ।
ਹੋਈ ਲੈ ਵੀ ਨਾ ਤਾਂ ਹੁਣ ਦੱਸ ਕੀ ਰਿਪੋਰਟ ਆਈ?
ਰਿਪੋਰਟ ਤਾਂ ਬਸ ਨਕਲ ਲੈ
ਤਾਂ ਹਾਂ ਕਿ ਦੇਖ ਲਾਂ।
ਆ ਡੱਬੀ ਡੱਬੀ ਦਾ ਆ ਲਫਾਫਾ ਫੜ।
ਨੀ ਕੱਚਾ ਜਿਹਾ ਮੂੰਹ ਤਾਂ ਕਰ ਲੈ ਹੁਣ ਤੂੰ ਮਾੜਾ ਜਿਹਾ। ਸ਼ਰਤਾਂ ਹੀ ਲਾਉਂਦਾ ਫਿਰਦਾ ਸੀ ਮਾੜਾ ਜਿਹਾ, ਮੈਂ ਵੀ ਦੇਖ ਲਾਂ ਤਾਂ ਹੋ ਕੇ।
ਖੜ ਜਾ, ਬਾਲਟੀ ਲਾ ਦਾ।
ਬਸ ਮੈਂ ਤਾਂ ਆਹੀ ਦੇਖਣ ਆਇਆ ਸੀ। ਚੈੱਕ ਬਈ। ਤੇ ਇੱਧਰ ਮਾਰੋ ਨਿਗਾ ਬਈ। ਤੈਨੂੰ ਮੈਂ ਦੋ ਤੋਂ ਪੰਜ ਮਣ ਕਿਹਾ ਸੀ ਪਹਿਲਾਂ ਬਚੂਗੀ ਪਹਿਲੀ, ਬਸ ਪਹਿਲਾਂ ਵਾਲਾ ਢੋਲ ਭਰਨ ਵੇਲੇ।
ਆਪਣੀ
ਤੇ ਖੁਸ਼ ਆ ਹੁਣ?
ਬਾਈ ਤੇਰਾ ਅੰਦਾਜ਼ਾ ਸਹੀ ਹੈ।
ਤੇ ਇਹਦੀ ਇਹ ਜਿਹੜੇ ਵਾਹਣ ਚੋਂ ਇਹ ਰੱਖੀ ਡੇਢ ਕਿੱਲਾ ਅੱਡ ਸੀਗਾ ਬਈ, ਇਹਦੇ ਚੋਂ ਕਣਕ ਕਹਿੰਦਾ ਥੋੜੀ ਮਾੜੀ ਆ, ਪੰਜਾਹ ਕੁ ਮਣ ਦੀ ਹੋਈ ਹੋਊਗੀ, ਨਰਮ ਸੀ ਮਾੜੀ ਜੀ। ਪੰਜਾਹ ਮਣ ਨੂੰ ਵੀ ਅਸੀਂ ਬਹੁਤ ਮੰਨਦੇ ਆ, ਬਈ ਚਲੋ ਵੀ ਕਿਰਪਾ ਰੱਬ ਦੀ। ਤੇ ਬਾਕੀ ਹੋਈ ਆ ਇਹਦੇ ਸੱਠ ਮਣ ਨੂੰ ਸਹੀ ਤੋਲੀ ਆ ਜਿਹੜੀ
ਸੱਠ ਨਹੀਂ ਹੋ ਗਈ ਬਾਈ, ਪਚਾਸੀ ਮਣ ਢੋਲਾਂ ਦੀ ਹੋ ਗਈ, ਫਿਰ ਪੰਜ ਮਣ ਪੱਕੀ ਹੋ ਹੈ।
ਦੂਜੇ ਵਾਹਣ ਇਹ ਤੋਂ ਬਿਨਾਂ ਹੋਰ ਗੱਲ ਕਰਦਾ ਦੂਜੇ ਦੜੇ ਦੀ, ਕਿ ਜਿਹੜੀ ਉਹ ਤਲਾਤੀ ਕਣਕ ਸੱਠ ਮਣ ਆ ਬਈ ਹੋਈ ਆ ਪੂਰੀ ਉਹ ਕਿੱਲੇ ਦੀ। ਤੇ ਬਾਕੀ ਠੀਕ ਆ, ਮਿਹਰ ਆ ਬਈ, ਕਿਰਪਾ ਰੱਬ ਦੀ। ਤੇ ਤੁਸੀਂ ਦੱਸਿਓ ਤੇ ਕਿੰਨਾ ਝਾੜ ਰਿਹਾ ਐਤਕੀ। ਤੇ ਟਰਾਲੀ ਤੂੜੀ ਬਈ ਕਈ ਵਾਰ ਪੁੱਛਦੇ ਸੀ ਕਿੰਨੀ ਬਣਦੀ ਆ, ਉਹ ਅੱਡੋ ਅੱਡੀ ਬਾਣ ਤੇ ਆ ਬਈ, ਕਿਸੇ ਦੇ ਤਿੰਨ ਵੀ ਬਣੀ ਜਾਂਦੀਆਂ, ਜ਼ਿਆਦੇ ਲਾਂਗਾ ਤਕੜਾ ਵਿੱਚ ਕੁਛ ਗੁੱਲੀ ਡੰਡਾ ਜਿਨ੍ਹਾਂ ਦੇ ਵੱਧ ਆ ਉਹਨਾਂ ਦੇ ਤਿੰਨ ਪੱਕੀਆਂ ਟਰਾਲੀਆਂ। ਤੇ ਨਹੀਂ ਬਸ ਸਵਾ ਦੋ ਢਾਈ, ਕਈਆਂ 'ਚ ਦੋ ਕਿੱਲੇ 'ਚ ਦੋ ਟਰਾਲੀਆਂ ਰਹਿ ਜਾਂਦੀਆਂ। ਅੱਜ ਕੱਲ੍ਹ ਜਦੋਂ ਮਤਲਬ ਕਈ ਦਿਨ ਹੋ ਜਾਂਦੇ ਆ ਵਾਢੀ ਨੂੰ, ਫਿਰ ਥੋੜ੍ਹਾ ਜਿਹਾ ਊਂ ਵੀ ਘੱਟ ਜਾਂਦੀ ਹੈਗੀ, ਲਾਂਗਾ ਜ਼ਿਆਦਾ ਸੁੱਕ ਜਾਂਦਾ ਗਾ। ਤੇ ਟਰਾਲੀਆਂ ਪੁੱਛਦੇ ਸੀ ਬਈ ਕਿੰਨੀਆਂ ਬਣ ਜਾਂਦੀਆਂ ਤੂੜੀ ਦੀਆਂ ਇੱਕ ਦਿਨ 'ਚ। ਵੱਧ ਤੋਂ ਵੱਧ ਇੱਕੀ ਜਾਂ ਬਾਈ ਬਣੀਆਂ ਹੋਈਆਂ ਨੇਗੀਆਂ। ਤੇ ਉਹ ਬਸ ਨੋਰਮਲ ਜਿਹੜੀ ਹੈ ਹਾਂ ਸਤਾਰਾਂ ਅਠਾਰਾਂ ਉੱਨੀ ਬਸ ਇੱਥੋਂ ਤੱਕ ਬਣਦੀਆਂ ਰਹੀਆਂ। ਤੇ ਕਈ ਵਾਰੀ ਵੱਧ ਝੁੱਟੀ ਲੱਗ ਜੇ, ਲਾਂਗਾ ਠੀਕ ਬਣ ਜੇ ਤਾਂ ਉਹਦੇ ਫਿਰ ਇੱਕੀ 'ਤੇ ਪਹੁੰਚਿਆ ਸੀ ਕੰਮ, ਇੱਕ ਦਿਨ ਬਾਈ ਬਣਾਈਆਂ ਸੀ। ਹਾਂ
ਨਹੀਂ ਦੋ ਕੁ ਕੋਲ ਲਿਆ।
ਆ ਲੈ ਹੁਣ ਆ ਖੂੰਜੇ ਵਾਲੀ ਕਣਕ ਮੇਰੀ ਰਹਿ ਗਈ, ਠੀਕ ਹੈ। ਹਾਂ ਮਾਸੀ ਕਹਿੰਦੀ ਮੈਂ ਗਵਾਹ ਹੈਗੀ ਭਾਈ, ਤੂੰ ਇਹ ਗੱਲ ਆਖੀ ਸੀ।
ਤੂੰ ਲਿਆ ਗੱਟੇ ਬਾਈ, ਤੈਨੂੰ ਭਰ ਕੇ ਦਿੰਦੇ ਆ।
ਠੀਕ ਹੈ।
ਅਸੀਂ ਕੋਈ ਬਾਹਰ ਤੋਂ ਮੁੱਕਰਦਾ ਤਾਂ ਨਹੀਂ।
ਹਾਂ ਮਾਸੀ, ਹਾਂ ਗੱਟੇ ਪਿਆ ਬਸ ਆਈ ਮੇਰੇ ਭਰ ਕੇ ਰੱਖ ਦੇ।
ਮਾਸੀ ਦਾ ਫੁੱਲ ਸਪੋਰਟ। ਇੰਨੀਆਂ ਘੁੱਟ ਪਹਿਲਾਂ ਪਾਣੀ ਨਾਲ ਜ਼ਿਆਦਾ ਨੇ।
ਪਾਣੀ ਦਾ ਕੀ ਪੀਣਾ ਜਦੋਂ ਠੰਡੇ ਹੋਰੇ ਬੈਠੇ ਆ ਕੋਲੇ। ਪੱਖਾ ਨਾ ਛੱਡਿਆ ਕਰ ਯਾਰ, ਪੱਖੇ ਨਾਲ ਘੱਟ ਬਣਦੀ ਸਾਡੀ।
ਕੇਰਾ ਕੇਰਾ ਜੇ ਬਣਦੀ ਐ।
ਆਪਾਂ ਪਾਈ ਗਲਾਸ ਨਾਲ ਮੈਂ ਗਰਦ ਗੱਪਾ ਜਿਹਾ ਲੈ ਜੂਗਾ।
ਸਾਰਾ ਕੁਝ ਹੀ ਲੈ ਜੂਗੀ ਨਾ।
ਉਲਟ ਚੱਲਦੇ ਆ ਥੋੜਾ ਜਿਹਾ। ਠੰਡਾ ਪੀ ਲੋ ਗਾਇਸ, ਠੰਡਾ ਮਾਊਂਟਨ ਡਿਊ, ਡਰ ਕੇ ਆਗੇ ਜੀਤ ਹੈ। ਕੱਟੀ ਦੀ ਤਾਂ ਹੋਰ ਆਣਾ ਪੂਰੀ ਤੁਹਾਡੀ।
ਅੱਲਾ ਚੜਾਈ ਹੈ ਬਾਈ, ਚੜਾਈ।
ਠੀਕ ਹੈ, ਤੇ ਸਮਾਂ ਹੋ ਗਿਆ ਦੋ ਵੱਜ ਕੇ ਪੰਜ ਮਿੰਟਾਂ ਦਾ, ਤੇ ਸੋਚਿਆ ਤਾਂ ਇਹੀ ਤੜਕੇ ਵੀ ਦਵਾ ਦਵਾ ਢੋਲ ਭਰ ਕੇ ਤੇ ਦੋ ਘੰਟੇ ਅੱਜ ਲਾਉ ਲੇਟ ਹੋ ਲਾਂਗੇ, ਤੇ ਪਰ ਕਿੱਥੇ ਗੱਪ ਮਾਰਦੇ ਮਰਾਉਂਦੇ ਸਮਾਂ ਇੰਨਾ ਹੋ ਗਿਆ। ਤੇ ਅੰਦਰ ਬੈਠੇ ਹੁਣ ਸੁਸਤੀਆਂ ਚੜਾ ਰੱਖੀਆਂ ਸੀਗੀਆਂ, ਫੋਨਾਂ ਤੇ ਡਿਊਟੀਆਂ ਲਾ ਰੱਖੀਆਂ ਸੀ।
ਲਾ ਰੱਖਿਓ ਸੀ।
ਚੱਲ ਮਿਲਦੇ ਆਂ ਬ੍ਰੇਕ ਤੋਂ ਬਾਅਦ, ਨੀਰੇ ਚਾਰੇ ਦਾ ਸਮਾਂ ਹੋ ਗਿਆ ਹੁਣ।
ਬਹੁਤ ਬਹੁਤ ਧੰਨਵਾਦ ਆਪਕਾ ਸਰ।
ਧੰਨਵਾਦ ਵਾਲੀ ਕੋਈ ਗੱਲ ਨਹੀਂ, ਜਦੋਂ ਢੋਲ ਭਰਨੇ ਹੋਏ ਉਹਦੀ ਫੋਨ ਕਰ ਦੂੰ ਤੈਨੂੰ ਮੈਂ।
ਨਾ ਨਾ, ਧੰਨਵਾਦ ਹੈ।
ਚੰਗਾ।
ਉੱਪਰ ਦੀ ਵਗ।
ਨਹੀਂ, ਇੱਧਰ ਖੜ ਕੇ ਬਲੌਗ ਬਣਾਓ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਬੇਟੇ ਇੱਧਰ ਚੱਕੋ। ਅੱਛਾ ਭਤੀਜਾ ਨਹੀਂ ਫਿਰ, ਅੱਛਾ ਭਤੀਜਾ, ਪਿਆਰਾ ਭਤੀਜਾ, ਤਾਜ ਭਤੀਜਾ, ਡਿੰਗੇ ਡਿੰਗੇ ਡਿੰਗੇ। ਤਾਜ ਚਾਬੀ ਕੱਢੀ ਆ ਮੋਟਰਸਾਈਕਲ ਦੀ? ਚਾਬੀ ਕਿੱਥੇ ਰੱਖੀ ਆ? ਬਾਪੂ ਲੜੀ ਜਾਂਦੇ ਆ, ਲਿਆ ਕੇ ਦੇ, ਕਿੱਥੇ ਰੱਖੀ ਆ?
ਗਾਦੀ।
ਗਾਈ ਨਹੀਂ ਗਈ
ਗਵਾਹੀ ਨਹੀਂ ਲਿਆ, ਯਾਦ ਕਰਕੇ ਦਿੱਤੀ ਆ। ਦੇਖ ਕਹਿੰਦਾ ਗਵਾ ਦੀ।
ਹੈਂ। ਚੱਲ ਲਿਆ ਜਾ ਕੇ, ਕਿੱਥੇ ਰੱਖੀ ਆ, ਭੱਜ ਕੇ ਸਬਜ਼ੀ ਲੈ ਕੇ ਆਉਣੀ ਆ ਬਾਪੂ ਨੇ।
ਇਹ ਤਾਂ ਮਿੰਟਾਂ 'ਚ ਹੀ ਭਾਲ ਦੂਗਾ, ਭਾਲ ਕੇ ਦੇਊਗਾ ਹੁਣ ਚਾਬੀ।
ਤੇ ਸਮਾਂ ਹੋ ਗਿਆ ਚਾਰ ਵੱਜ ਕੇ ਸਤਵੰਜਾ ਮਿੰਟਾਂ ਦਾ, ਤੇ ਦੋ ਕੁ ਹਫ਼ਤਿਆਂ ਬਾਅਦ ਅੱਜ ਥੋੜ੍ਹਾ ਜਿਹਾ ਟਾਈਮ ਨਾਲ gym ਦੀ ਡਿਊਟੀ ਤੇ ਜਾਣ ਲੱਗਿਆ ਤੇ ਟਾਈਮ ਨਾਲ ਨਹਾਤੇ ਆ। ਮੰਮੀ ਕਹਿੰਦੀ ਰੋਜ਼ ਦਸ ਸਾਢੇ ਦਸ ਵੱਜ ਜਾਂਦੇ ਸੀ ਨਹਾਉਣ ਨੂੰ, ਤੇ ਅੱਜ ਸਾਰਾ ਕੰਮ ਸਮੇਂ ਸਿਰ ਨਿਪਟਾ ਲਾਂਗੇ। ਅੱਜ ਵੀਡੀਓ ਵੀ ਟਾਈਮ ਨਾਲ ਅਪਲੋਡ ਲਾ ਦਿਆਂਗੇ, ਥੋੜ੍ਹਾ ਜਿਹਾ ਸਮਾਂ ਮਿਲ ਜੂ, ਅੱਜ ਛੇਤੀ ਸੌਂ ਜਾਂਗੇ ਆ ਕੇ gym ਤੋਂ। ਤੇ ਛੱਤੂ ਕੇ ਘਰੋਂ ਆ ਕੇ ਹਾਂ ਥੋੜ੍ਹੀ ਜਿਹੀ ਉਹ ਕਣਕ ਪਿੱਛੇ ਲੋਡ ਕਰਨ ਵਾਲੀ ਪਈ ਸੀ, ਖਿੰਡਾ ਖੜਾਉਣ ਜਿਹਾ ਹੋਇਆ ਪਿਆ ਸੀਗਾ, ਉਹ ਕਰੀ, ਤੇ ਬਾਹਰ ਤੂੜੀ ਹਜੇ ਉਹ ਵੀ ਖਿੰਡਾ ਖੜਾਉਣ ਉਹ ਵੀ ਪਿਆ ਸੀਗਾ, ਉਹ ਵੀ ਇਕੱਠੀ ਕਰੀ, ਤੇ ਦੋ ਤਿੰਨ ਕੁ ਕੰਮ ਜੇ ਸੀਗੇ ਅੱਜ ਇਹ ਕਰ ਲਏ। ਤੇ ਖੈਰ ਇੱਥੇ ਸਮਾਪਤ ਕਰਦੇ ਹਾਂ ਆਪਣਾ ਅੱਜ ਦਾ ਬਲੌਗ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗਿਆ ਹੋਊ। ਤੇ ਮੌਸਮ ਖੈਰ ਅੱਜ ਵੀ ਸਾਫ਼ ਰਿਹਾ, ਹਵਾ ਜੀ ਜ਼ਰੂਰ ਅੱਜ ਤੇਜ਼ ਚੱਲੀ ਜਾਂਦੀ ਆ, ਬੱਦਲ ਇਹ ਟਾਵਾਂ ਟਾਵਾਂ ਜਿਹਾ ਹੀ ਫਿਰਦਾ ਗਾ।
ਬੱਦਲਵਾਈ ਤਾਂ ਬਹੁਤ ਵਧੀਆ।
ਤੇ ਫਿਲਹਾਲ ਮਾਤਾ ਜੀ ਵੱਲੋਂ ਚਾਰ ਸ਼ਬਦ,
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ ਤੁਹਾਡੇ ਬਾਲਾ ਬਾਲਾ। ਜੁੜੇ ਰਹੋ ਚੈ ਜੁੜੇ ਰਹੋ channel ਦੇ ਨਾਲ, like share ਕਮੈਂਟ ਕਰਨਾ ਜ਼ਰੂਰ ਕਰਿਆ ਕਰੋ, ਭੁੱਲਿਆ ਨਾ ਕਰੋ।
ਗਾਣਾ ਵਜਾਣਾ
ਤੁਰ ਤਰ੍ਹਾਂ ਕੇ ਤੁਰ ਤੱਕ ਬਲੌਗ ਦੇਖਿਆ ਕਰੋ, ਆਦਤ ਨਾ ਛੱਡਿਆ ਕਰੋ। ਜੇ ਫੇਸਬੁੱਕ ਤੇ ਦੇਖਦੇ ਤਾਂ ਫੋਲੋ ਵੀ ਜ਼ਰੂਰ ਕਰ ਦਿਆ ਕਰੋ। ਇੰਨੀ ਕੁ ਮੇਰੀ ਬੇਨਤੀ ਆ ਹੱਥ ਜੋੜ ਕੇ।
ਚੈੱਕ, ਗਾਣਾ ਗੁਣਾ ਵੀ ਸੁਣਾ ਦਿਆ ਕਰੋ ਕੋਈ।
ਗਾਣਾ ਗੂਣਾ ਨੀ ਮੈਂ ਜਾਣਦੀ ਹੈਗੀ, ਜਵਾਕਾਂ ਦਾ ਗਾਣਾ
ਠੀਕ ਹੈ, ਚੰਗਾ ਮੰਮੀ।
ਗਾਣਾ ਗਾਣਾ ਤਾਂ ਸੰਗ ਲੱਗਦੀ ਬੁੜੀ ਨੂੰ ਹੁਣ। ਚੰਗਾ ਕੋਈ ਬਾਤ ਬਤੌਲੀ ਵੀ ਨੀ ਕੋਈ ਯਾਦ।
ਬਾਤ ਬਤੂਲੀ ਕੋਈ ਕੋਈ ਨਾ ਬਈ ਪਾਇਆ ਕਰਾਂਗੇ ਹੌਲੀ ਹੌਲੀ, ਬਸ ਅਜੇ ਤਾਂ ਕੰਮ ਵੱਲੋਂ ਸੁਰਤ ਜੀ ਹੈ ਨਹੀਂ ਹਲੇ, ਤੇ ਤੁਹਾਨੂੰ ਪਤਾ ਹੀ ਆ ਹਾੜੀ ਵੇਲੇ ਕਿੰਨਾ ਖੇਡਣ ਖੰਡਿਆਉਣ ਪੜਦਾਗਾ।
ਅੱਜ ਤਾਂ ਬਸ ਮਸਾਂ ਨਿਬੜਿਆ ਕੰਮ ਬਾਹਲਾ ਹੈ ਤਾਂ ਕਣਕ ਦੇ ਢੋਲ ਢਾਲ
ਤੇ ਮਨਪ੍ਰੀਤ ਤੇ ਗੱਗੂ ਹਲੇ ਉੱਥੇ ਹੀ ਨੇ ਕਿ ਪ੍ਰਾਹੁਣਾ ਸਾਹਿਬ ਕੋਲੇ, ਇਹ ਕੱਲ੍ਹ ਦਾ ਦਿਨ ਹੋਰ ਲੱਗੂ ਉਹਨਾਂ ਨੂੰ ਤੂੜੀ ਦਾ। ਤੇ ਇੱਥੇ ਦੋ ਤਿੰਨ ਘਰਾਂ ਦੀ ਥੋੜ੍ਹੀ ਥੋੜ੍ਹੀ ਤੂੜੀ ਰਹਿੰਦੀ ਸੀ, ਆਪਣੀ ਆਪ ਦੀ ਵੀ ਨਹੀਂ ਵਾਲੀ ਰਹਿੰਦੀ ਸੀ, ਉਹ ਗੁਆਂਢੀ ਮਿੱਤਰ ਨੂੰ ਕਿਹਾ ਕਿ ਤੂੰ ਬਣਾ ਦੀ, ਤੇ ਉਹਨਾਂ ਨੂੰ ਕਿਹਾ ਵੀ ਕਿੱਧਰ ਇੱਥੇ ਘੜੀਸੀ ਫਿਰੋਂਗੇ ਮਸ਼ੀਨ ਤੇ ਤੁਸੀਂ ਟਰੈਕਟਰ ਤੇ, ਵੀ ਤੁਸੀਂ ਉੱਥੇ ਹੀ ਲਾਇਆ ਉਹ ਮਸ਼ੀਨ।
ਭਰਨਾ ਪੈ ਗਏ।
ਤੇ ਬਾਕੀ ਲੋਟ ਆ ਉਹ ਸ਼ਾਮ ਤੱਕ ਕਹਿੰਦਾ ਜੇ ਟਾਈਮ ਲੱਗਿਆ ਤਾਂ ਗੁਆਂਢੀ ਕਹਿੰਦਾ ਬਣਾ ਦੂੰ ਤੂੜੀ ਨਹੀਂ ਵਾਲੀ ਜਾਂ ਤੜਕੇ ਬਣ ਜੂ, ਕਿਉਂਕਿ ਹੁਣ ਕੰਮ ਤਾਂ ਨਿਬੜਿਆਂ ਵਰਗਾ ਹੀ ਹੈਗਾ। ਤੇ ਬਾਕੀ ਇੰਨਾ ਕੁ ਸੀ ਆਪਣਾ ਅੱਜ ਦਾ ਪ੍ਰੋਗਰਾਮ, ਤੇ like ਲਾਜ਼ਮੀ ਕਰਦੇ ਜਾਂਦੇ ਜਾਂਦੇ, ਹੋ ਸਕਦਾ ਦੋਸਤਾਂ ਮਿੱਤਰਾਂ ਰਿਸ਼ਤੇਦਾਰਾਂ ਨਾਲ share ਲਾਜ਼ਮੀ ਕਰ ਲਿਓ। ਸਾਫ ਸੁਥਰੀ ਭਾਸ਼ਾ 'ਚ ਆਪਣੇ ਬਲੌਗ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਤੇ ਫਿਲਹਾਲ ਧੰਨਵਾਦ ਦੇ ਸ਼ਬਦਾਂ ਦੇ ਨਾਲ ਸਮਾਪਤੀ ਹੈ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਨਵੇਂ ਪ੍ਰੋਗਰਾਮ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।